ਨਮਸਕਾਰ, ਤੁਸੀਂ ਦੇਖ ਰਹੇ ਹੋ powerful news channel. ਜ਼ਿਲ੍ਹਾ ਫਰੀਦਕੋਟ, ਪਿੰਡ ਸਾਦਕ ਦੇ ਨਾਲ ਬੌਲੀ ਸਾਹਿਬ ਗੁਰਦੁਆਰਾ ਵਿਖੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਅਤੇ ਵੱਖ-ਵੱਖ ਅਹੁਦੇਦਾਰਾਂ ਦੀ ਚੋਣ ਕੀਤੀ ਗਈ ਹੈ, ਜਿਸ ਵਿੱਚ ਜ਼ਿਲ੍ਹਾ ਪ੍ਰਧਾਨ ਸਰਦਾਰ ਸ਼ਮਸ਼ੇਰ ਸਿੰਘ ਜਲਾਲਿਆਣਾ, ਸੀਨੀਅਰ ਮੀਤ ਪ੍ਰਧਾਨ ਵਜੀਰ ਸਿੰਘ ਡੋਡ, ਜਨਰਲ ਸਕੱਤਰ ਜਗਦੀਪ ਸਿੰਘ ਜਨੇਰੀਆ, ਜਨਰਲ ਸਕੱਤਰ ਗੁਰਮੀਤ ਸਿੰਘ ਕੁਮਾਰਵਾਲਾ ਅਤੇ ਜਨਰਲ ਸਕੱਤਰ ਸੁਰਜੀਤ ਸਿੰਘ ਕਾਨਿਆਵਾਲੀ ਨੂੰ ਦੋਹਾਂ ਬਲਾਕਾਂ ਸਾਦਕ ਅਤੇ ਕੋਟਕਪੂਰਾ ਦੀਆਂ ਇਕਾਈਆਂ ਨੇ ਰਲ ਕੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਅਹੁਦੇਦਾਰਾਂ ਦੀ ਸਰਬਸੰਮਤੀ ਨਾਲ ਚੋਣ ਕੀਤੀ ਹੈ। ਦੇਖਦੇ ਹਾਂ ਪੂਰੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਫਰੀਦਕੋਟ ਜ਼ਿਲ੍ਹੇ ਦੀ ਚੋਣ ਕੀਤੀ ਜੀ ਤੇ ਸ਼ਮਸ਼ੇਰ ਸਿੰਘ ਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ, ਜਗਦੀਪ ਸਿੰਘ ਨੂੰ ਜਨਰਲ ਸਕੱਤਰ। ਹਾਂਜੀ, ਬਹੁਤ ਵਧੀਆ ਚੋਣ ਢੰਗ ਨਾਲ ਹੋਈ ਜੀ। ਇਕੱਲੇ ਇਕੱਲੇ ਇਕਾਈ ਪ੍ਰਧਾਨ ਹਾਜ਼ਰ ਸਨ।
ਅੱਜ ਜੋ ਗੁਰਦੁਆਰਾ ਬੌਲੀ ਸਾਹਿਬ ਬੜੀ ਇਤਿਹਾਸਕ ਜਗ੍ਹਾ ਹੈ, ਇੱਥੇ ਜਿੰਨੇ ਵੀ ਕਿਸਾਨ ਵੀਰ ਪਹੁੰਚੇ ਆ, ਸਾਰਿਆਂ ਦਾ ਧੰਨਵਾਦ ਕਰਦੇ ਆ, ਮੀਡੀਆ ਦਾ ਧੰਨਵਾਦ ਕਰਦੇ ਆ ਤੇ ਨਾਲ ਹੀ ਅਸੀਂ ਜੋ ਸਾਡੇ ਪੰਜਾਬ ਦੀ ਟੀਮ ਹੈ, ਜ਼ਿਲ੍ਹੇ ਦੀ ਟੀਮ ਹੈ, ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਗੁਰੂ ਘਰੇ ਖੜ੍ਹ ਕੇ ਕਿ ਅਸੀਂ ਬਿਲਕੁਲ ਸਾਫ਼ ਦਿਲ ਦੇ ਨਾਲ ਇੱਕ ਮੁੱਠ ਹੋ ਕੇ ਪਹਿਲਾਂ ਵੀ ਚੱਲਦੇ ਸੀ ਤੇ ਹੁਣ ਵੀ ਚੱਲਾਂਗੇ, ਕੋਸ਼ਟ ਕਰਾਂਗੇ, ਜਿੱਥੇ ਸਾਡੇ 'ਚ ਕੋਈ ਕਮੀਆਂ ਰਹੀਆਂ ਉਹਨਾਂ ਨੂੰ ਵੀ ਪੂਰਾ ਕਰਨ ਦੀ ਕੋਸ਼ਟ ਕਰਾਂਗੇ, ਕਿਉਂਕਿ ਕਿਸਾਨੀ ਤੇ ਦਿਨੋਂ ਦਿਨ ਬੜੇ ਭਿਆਨਕ ਪਹਾੜ ਡਿੱਗ ਰਹੇ ਆ, ਸਮਾਂ ਬੜਾ ਭਿਆਨਕ ਆ ਰਿਹਾ ਹੈ। ਇਸ ਕਰਕੇ ਸਾਡੀ ਅੱਜ ਵੀ ਕੋਸ਼ਟ ਇਹੀ ਸੀਗੀ ਕਿ ਕਿਸਾਨਾਂ ਨੂੰ ਵੱਧ ਤੋਂ ਵੱਧ ਜੋੜਿਆ ਜਾਵੇ। ਜੋ ਮਾੜੀਆਂ ਮੋਟੀਆਂ ਗੱਲਾਂ ਕਿੰਤੂ ਪਰੰਤੂ ਹੁੰਦੀਆਂ ਰਹਿੰਦੀਆਂ, ਉਸ ਬਾਰੇ ਅਸੀਂ ਕੁਝ ਨਹੀਂ ਕਹਿਣਾ ਚਾਹੁੰਦੇਗੇ। ਸਾਡੀ ਜਿਹੜੀ ਚੋਣ ਹੋਈ ਹੈ ਅੱਜ, ਬੜੀਆ ਵਧੀਆ ਢੰਗ ਨਾਲ, ਜੋ ਸੰਵਿਧਾਨ ਦਾ ਢੰਗ ਹੈ, ਸੰਵਿਧਾਨ ਦੇ ਢੰਗ ਦੇ ਨਾਲ ਹੋਈ ਹੈ। ਜਿੰਨੀਆਂ ਵੀ ਇਕਾਈਆਂ ਸਾਡੀਆਂ ਹਾਜ਼ਰ ਹੋਈਆਂ, ਇੱਕ ਇੱਕ ਇਕਾਈ ਦਾ ਪ੍ਰਧਾਨ ਸਾਡਾ ਇੱਥੇ ਹਾਜ਼ਰ ਆ। ਜਿਹੜੀਆਂ ਸਾਡੀਆਂ ਇਕਾਈਆਂ ਕੁਛ ਨਹੀਂ ਪਹੁੰਚ ਸਕੀਆਂ, ਅਸੀਂ ਉਹਨਾਂ ਦਾ ਇੱਕ ਵੀ ਨਾਂ ਜਿਹੜਾ ਉਹ ਇੱਥੇ ਨਾਮ ਦਰਜ ਨਹੀਂ ਕਰਾਂਗੇ। ਇਕਾਈਆਂ ਸਾਡੇ ਨਾਲ ਸਹਿਮਤ ਆ ਭਲਾ, ਪਰ ਅਸੀਂ ਨਾਂ ਨਹੀਂ ਲਿਖਾਂਗੇ। ਇੱਕ ਇੱਕ ਇਕਾਈ ਦਾ ਅੱਜ ਅਸੀਂ ਜਿਹੜਾ ਨਾਂ ਹੈ ਉਹ ਖਬਰ ਦੇ ਵਿੱਚ ਲਾਵਾਂਗੇ। ਜੋ ਫੋਟੋ ਆ ਸਾਡੀ, ਜਿੰਨੇ ਵੀ ਇਕਾਈ ਪ੍ਰਧਾਨ ਸਾਦਕ ਦੇ ਹਨ, ਕੋਟਕਪੂਰਾ ਬਲਾਕ ਦੇ ਹਨ, ਉਹਨਾਂ ਨੂੰ ਬਿਲਕੁਲ ਹਾਜ਼ਰ ਕਰਕੇ ਫੋਟੋ ਲਈ ਜਾਊਗੀ। ਬਾਕੀ ਜਿਹੜਾ ਇਕੱਠ ਹੈ ਉਹ ਮੀਡੀਆ ਨੂੰ ਵੀ ਦਿਸਦਾ, ਦਿਸ ਜਾਣਾ। ਦੁਬਾਰਾ ਮੈਂ ਫਿਰ ਇਹੀ ਕਹਿਣਾ ਚਾਹੂੰਗਾ ਕਿ ਜਿਹੜੀ ਸਾਡੀ ਟੀਮ ਹੈ ਅੱਜ ਦੀ, ਬੜਾ ਵਧੀਆ ਟੀਮ, ਸੰਵਿਧਾਨ ਢੰਗ ਦੇ ਨਾਲ, ਸ਼ਾਂਤਮਈ ਢੰਗ ਦੇ ਨਾਲ ਦੋ ਬਲਾਕਾਂ ਨੇ ਜੋ ਜ਼ਿਲ੍ਹਾ ਪ੍ਰਧਾਨ ਜਲਾਲਿਆਣੇ ਨੂੰ ਚੁਣਿਆ ਗਿਆ। ਇਹ ਜੋ ਸ਼ਮਸ਼ੇਰ ਸਿੰਘ ਜਲਾਲਿਆਣਾ ਹੈ, ਬੱਚੇ ਬਾਹਰ ਹੈ, ਪਹਿਲਾਂ ਵੀ ਇਹ ਕੋਲੋਂ ਤੇਲ ਸਾੜਦਾ ਰਿਹਾ। ਗੁਰੂ ਘਰੇ ਖੜ੍ਹੇ ਆ, ਕੋਈ ਮੇਰੇ ਕਹਿਣ ਦੀ ਗੱਲ ਨਹੀਂ। ਇੱਕ ਵੀ ਰੁਪਈਆ ਕਿਸੇ ਦਾ ਇਹ ਖਾਣ ਵਾਲਾ ਬੰਦਾ ਨਹੀਂ, ਜੇਬ 'ਚੋਂ ਪੈਸੇ ਲਾਉਣ ਵਾਲਾ ਬੰਦਾ। ਜਦੋਂ ਵੀ ਇਹਨੂੰ ਕਹਿੰਦੇ ਆ ਗੱਡੀ ਲੈ ਕੇ ਆਉਂਦਾ, ਚਾਹੇ ਚੰਡੀਗੜ੍ਹ ਜਾਣਾ, ਦਿੱਲੀ ਤੱਕ ਵੀ ਇਹਦੀ ਗੱਡੀ ਹੈ, ਸਾਰੀ ਟੀਮ ਆ ਪੰਜਾਬ ਦੀ ਨੂੰ ਪਤਾ, ਦਿੱਲੀ ਤੱਕ ਵੀ ਇਹ ਬੰਦਾ ਗੱਡੀ ਲੈ ਕੇ ਅਣਗਿਣਤ ਇਹ ਬੰਦੇ ਨੇ ਗੇੜੇ ਲਾਏ ਤਾਂ ਪਰ ਤੇਲ ਕਿਸੇ ਕੋਈ ਵੀ ਕਹਿ ਦੇਵੇ ਕੈਸ਼ੀਅਰ ਵੀ ਸਾਥੋਂ ਪੈਸੇ ਲਏ ਸੀ ਸ਼ਮਸ਼ੇਰ ਸਿੰਘ ਨੇ। ਇਸ ਕਰਕੇ ਜਿਹੜਾ ਸਾਡਾ ਜ਼ਿਲ੍ਹਾ ਪ੍ਰਧਾਨ ਅੱਜ ਚੁਣਿਆ ਗਿਆ ਹੈ, ਸਾਨੂੰ ਵਿਸ਼ਵਾਸ ਹੈ ਕਿ ਬਹੁਤ ਵਧੀਆ ਢੰਗ ਦੇ ਨਾਲ ਜੋ ਜ਼ਿਲ੍ਹਾ ਫਰੀਦਕੋਟ ਦੀ ਟੀਮ ਹੈ ਉਹ ਕੰਮ ਕਰੂਗੀ ਤੇ ਆਉਣ ਵਾਲੇ 2-3 ਮਹੀਨਿਆਂ ਦੇ ਵਿੱਚ ਹੀ ਇਹ ਜਿਹੜੀ ਟੀਮ ਆ, ਅਸੀਂ ਵਿਸ਼ਵਾਸ ਹਰਮੀਤ ਸਿੰਘ ਕਾਦੀਆਂ ਨੂੰ ਦਿੰਦੇ ਹਾਂ ਕਿ ਆਪ ਹੀ ਰਿਜ਼ਲਟ ਆ ਜਿਹੜਾ ਮੂਹਰੇ ਆ ਜਾਣਾ 2 ਮਹੀਨਿਆਂ ਦੇ ਵਿੱਚ ਹੀ, ਵੀ ਜਿਹੜੇ ਬਲਾਕ ਸਾਥੋਂ ਚੱਲੇ ਹੀ ਨਹੀਂ ਸੀ ਅੱਜ ਤੱਕ, 20-25 ਸਾਲ ਦੇ ਬੌਂਡ ਹੀ ਹੋਏ ਪਏ ਆ, ਅਸੀਂ ਗੁਰੂ ਘਰੇ ਖੜ੍ਹ ਕੇ ਵੀ ਵਾਅਦਾ ਕਰਦੇ ਹਾਂ ਕਿ ਉਹ ਬਲਾਕ ਵੀ ਅਸੀਂ ਇਸੇ ਮਹੀਨੇ ਦੇ ਵਿੱਚ ਚਲਾਉਣ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਅੱਜ ਆਪਾਂ ਬੌਲੀ ਸਾਹਿਬ ਗੁਰਦੁਆਰਾ ਤੇ ਇਕੱਠੇ ਹੋਏ ਆ, ਕਿਸ ਕਰਕੇ ਇਕੱਠੇ ਹੋਏ?
ਮੈਂ ਜਸਪਿੰਦਰ ਸਿੰਘ ਸੰਧੂ, ਮੈਂਬਰ ਅੰਤਰਿਮ ਕਮੇਟੀ ਪੰਜਾਬ। ਅੱਜ ਜਿਹੜੀ ਸਾਡੀ ਜ਼ਿਲ੍ਹੇ ਦੀ ਚੋਣ ਕੀਤੀ ਗਈ ਹੈ, ਦੋ ਬਲਾਕ ਜਿਹੜੇ ਕੋਟਕਪੂਰਾ ਤੇ ਸਾਦਿਕ, ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਇਕਾਈਆਂ ਜਿਹੜੀਆਂ ਇੱਥੇ ਸ਼ਾਮਲ ਹੋਈਆਂ। ਜਿਹੜੇ ਬਲਾਕ ਕੋਟਕਪੂਰਾ ਦੇ ਸਰਦਾਰ ਕੁਲਵਿੰਦਰ ਸਿੰਘ ਜਿਹੜਾ ਹਰੀਏ ਵਾਲਾ, ਉਹਨਾਂ ਦੀ ਅਗਵਾਈ ਦੇ ਵਿੱਚ ਆਏ ਹੈ ਔਰ ਸਾਦਿਕ ਬਲਾਕ ਆ ਜਿਹੜਾ, ਉਹ ਸਰਦਾਰ ਅਮਨਦੀਪ ਸਿੰਘ ਜੀ ਖਾਲਸਾ, ਸਾਡੇ ਸਾਦਿਕ ਬਲਾਕ ਦੇ ਪ੍ਰਧਾਨ, ਉਹਨਾਂ ਦੀ ਅਗਵਾਈ ਹੇਠ ਆਏ ਹੈ। ਉਹਨਾਂ ਦੀ ਦੋਵਾਂ ਪ੍ਰਧਾਨਾਂ ਦੀ ਪੈਨਲ ਦੇ ਨਾਲ ਅੱਜ ਇੱਕ ਚੋਣ ਕੀਤੀ ਗਈ ਹੈ, ਜਿਸ ਵਿੱਚ ਸਰਦਾਰ ਸ਼ਮਸ਼ੇਰ ਸਿੰਘ ਜਲਾਲੇਆਣਾ, ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਹੈ ਔਰ ਦੂਸਰੀ ਟੀਮ ਵੀ ਨਾਲ ਸਾਡੇ ਸਾਰੀ ਚੁਣੀ ਗਈ ਹੈ। ਇਹ ਜੋ ਵੀ ਚੋਣ ਹੋਈ ਹੈ, ਸੰਵਿਧਾਨਕ ਤਰੀਕੇ ਦੇ ਨਾਲ ਕੀਤੀ ਗਈ ਹੈ, ਬਿਲਕੁਲ ਇਕਾਈਆਂ ਦੀ ਹਾਜ਼ਰੀ ਦੇ ਵਿੱਚ, ਬਲਾਕਾਂ ਦੀ ਟੀਮ ਦੀ ਹਾਜ਼ਰੀ ਦੇ ਵਿੱਚ। ਔਰ ਅਸੀਂ ਅੱਜ ਤੁਹਾਡੀ ਪ੍ਰੈਸ ਦੇ ਜਿਹੜੇ ਜ਼ਰੀਏ ਅਸੀਂ ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਹਰਮੀਤ ਸਿੰਘ ਕਾਦੀਆਂ, ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿੰਨੀ ਵੀ ਇਹ ਟੀਮ ਹੈ, ਉਹਨਾਂ ਦੀ ਰਹਿਨੁਮਾਈ ਦੇ ਹੇਠ ਕੰਮ ਕਰੂ। ਜੋ ਵੀ ਸਾਨੂੰ ਹੁਕਮ ਲਾਉਣਗੇ, ਜਿੱਥੇ ਵੀ ਸਾਡੀ ਡਿਊਟੀ ਲਾਉਣਗੇ, ਅਸੀਂ ਉਹਨੂੰ ਪੂਰਨ ਵਿਸ਼ਵਾਸ ਦੇ ਨਾਲ ਅਸੀਂ ਨਿਭਾਵਾਂਗੇ। ਪ੍ਰਧਾਨ ਜੀ ਨੂੰ ਮੈਂ ਬੇਨਤੀ ਕਰਦਾ, ਬਾਕੀ ਸਾਰੇ ਜ਼ਿਲ੍ਹੇ ਟੀਮ ਨੂੰ ਬੇਨਤੀ ਕਰਦਾ ਕਿ ਬਿਲਕੁਲ ਕੋਈ ਕੁਤਾਹੀ ਨਹੀਂ ਹੋਣੀ ਚਾਹੀਦੀ, ਕੋਈ ਆਪਣੇ 'ਚ ਵਿਤਕਰਾ ਨਹੀਂ ਹੋਣਾ ਚਾਹੀਦਾ। ਵੱਧ ਤੋਂ ਵੱਧ ਕਿਸਾਨਾਂ ਦੀ ਸੇਵਾ ਕਰਨੀ ਆਪਾਂ। ਇਸ ਕਰਕੇ ਸਾਰੀ ਨਵੀਂ ਚੁਣੀ ਟੀਮ ਆ ਜਿਹੜੀ, ਉਹਨੂੰ ਮੈਂ ਆਪਣਾ ਪੰਜਾਬ ਕਮੇਟੀ ਦਾ ਮੈਂਬਰ ਹੋਣ ਦੇ ਨਾਤੇ ਅੱਜ ਵਧਾਈ ਦਿੰਦਾ।
ਕਿਉਂਕਿ ਅੱਜ ਬਹੁਤ ਜ਼ਿਆਦਾ ਜਿਹੜਾ ਝੋਨੇ ਦਾ ਕੰਮ ਆ, ਉਹ ਜ਼ਿਆਦਾ ਪਾਣੀ ਹੋਣ ਕਰਕੇ ਹਰੇਕ ਹੀ ਕਿਸਾਨ ਨੂੰ ਬਹੁਤ ਮਜਬੂਰੀਆਂ ਝੱਲਣੀਆਂ ਪੈਂਦੀਆਂ। ਤੇ ਜਿਹੜਾ ਇਹ ਕਿਸਾਨੀ ਦਾ ਮੁੱਦਾ ਸੀ ਆਪਣਾ, ਇਹ ਵੀ ਜ਼ਰੂਰੀ ਸੀਗਾ, ਕਿਉਂਕਿ 3 ਸਾਲ ਦਾ ਉਲਝਿਆ ਹੁੰਦਾ ਸੀ ਤੇ ਸਾਨੂੰ ਵੀ ਕੋਈ ਪਤਾ ਨਹੀਂ ਲੱਗਦਾ ਸੀ ਵੀ ਅਸੀਂ ਕੀ ਕਰੀਏ। ਕਦੇ ਸਾਡੀ ਮੀਟਿੰਗ ਹੁੰਦੀ ਤੇ ਕਿਤੇ ਮੀਟਿੰਗ ਵੀ ਨਹੀਂ ਹੁੰਦੀ ਸੀ।
ਮੈਂ ਇਹਨਾਂ ਆਗੂਆਂ ਆਪਦੇ ਨਾਲ ਲੜ ਲੜਾ ਕੇ ਅਸੀਂ 15 ਤਰੀਕ ਦੀ ਹੁਣ ਮੀਟਿੰਗ ਰੱਖੀ ਸੀ ਵੀ ਆਪਾਂ 15 ਤਰੀਕ ਨੂੰ ਮੀਟਿੰਗ ਰੱਖਿਆ ਕਰੀਏ, ਕੁਝ ਨਾ ਕੁਝ ਆਪਾਂ ਗੱਲਾਂ ਸੁਣਿਆ ਕਰੀਏ, ਕੁਝ ਸੁਣਾਇਆ ਕਰੀਏ, ਕਿਸਾਨੀ ਦੇ ਮੁੱਦੇ ਤੇ ਆਪਾਂ ਚੱਲੀਏ। ਕਿਉਂ ਜੇਕਰ ਆਪਾਂ ਕਿਸਾਨ ਸਾਰੇ ਰਲ ਕੇ ਰਵਾਂਗੇ ਤੇ ਤਾਂ ਹੀ ਆਪਾਂ ਸਰਕਾਰਾਂ ਨਾਲ ਲੜ ਸਕਦੇ ਆ, ਨਹੀਂ ਤੇ ਲੈਂਡ ਪੂਲਿੰਗ ਕਿਵੇਂ ਪਾਲਿਸੀ ਜਾਂਦੀ ਸੀ। ਜੇਕਰ ਆਪਣੇ ਕਿਸਾਨ ਇਸ ਤਰ੍ਹਾਂ ਨਾ ਮੁੱਠ ਜੁੜੇ ਹੁੰਦੇ, ਏਕਾ ਨਾ ਹੁੰਦਾ ਤਾਂ ਭਰਾਵੋ ਇਹ ਸਰਕਾਰ ਨੇ ਦਬਾਅ ਪਾ ਕੇ ਆਪਣੀਆਂ ਜ਼ਮੀਨਾਂ ਖੋਹਣੀਆਂ ਸ਼ੁਰੂ ਕਰਤੀਆਂ ਸੀਗੀਆਂ। ਇਸੇ ਤਰ੍ਹਾਂ ਹੀ ਉਹਨਾਂ ਨੇ ਆਪਣੇ ਨਾਲ ਬਦਲਾ ਲਿਆ। ਹੁਣ ਕੋਈ ਇੰਨੇ ਜ਼ਿਆਦਾ ਮੀਂਹ ਨਹੀਂ ਪਏ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਉਹੀ ਸਾਰਾ ਕੁਛ ਆ। ਜਾਣ ਕੇ ਦਰਿਆਵਾਂ ਦੇ ਵਿੱਚ ਪਾਣੀ ਵਧਾ ਕੇ ਇੱਕ ਯਕਦਮ ਛੱਡਿਆ ਗਿਆ ਤੇ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਤਬਾਹ ਕੀਤੀਆਂ ਗਈਆਂ। ਹਰੀਕੇ ਪੱਤਣ ਜਾਈਏ ਤੇ ਵੇਖ ਕੇ ਰੋਣ ਆਉਂਦਾ, ਬਿਲਕੁਲ ਹੀ ਜਿਵੇਂ ਉਹਨਾਂ ਨੇ ਨਾ ਫਸਲਾਂ ਰਹਿ ਗਈਆਂ, ਨਾ ਘਰ ਰਹਿ ਗਿਆ, ਕਈ ਤਾਂ ਪਰਿਵਾਰ ਵੀ ਰੁੜ੍ਹ ਗਏ ਆ। ਇਸ ਕਰਕੇ ਆਪਾਂ ਨੂੰ ਇੱਕ ਮਿੱਕ ਹੋਣ ਦੀ ਲੋੜ ਆ। ਜੇਕਰ ਆਪਾਂ ਇੱਕ ਨਹੀਂ ਹੁੰਦੇ ਤਾਂ ਇਹ ਕਿਸਾਨਾਂ ਆਪਣੇ, ਜਿਹੜੀਆਂ ਹੈਗੀਆਂ ਸਰਕਾਰਾਂ ਆਪਣੇ ਤੇ ਦਬਾਅ ਪਾ ਕੇ ਆਪਾਂ ਨੂੰ ਝੰਜੋੜ ਦੇਣਗੀਆਂ। ਇਹ ਕਿਸਾਨੀ ਮੁੱਦਾ ਹੀ ਆ ਇੱਕ, ਜਿਹੜਾ ਇਹਨਾਂ ਨੂੰ, ਜਿਹੜੇ ਸਰਕਾਰਾਂ ਨੂੰ ਦਬਾਈ ਆਉਂਦਾ, ਹੋਰ ਕਿਸੇ ਤੋਂ ਨਹੀਂ ਦਬਦੀਆਂ। ਫਿਰ ਦੁਬਾਰਾ ਮੈਂ ਸਾਰੇ ਵੀਰ ਜਿਹੜੇ ਆਏ ਆ, ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਬਹੁਤ ਕੰਮਕਾਰ ਛੱਡ ਕੇ ਆਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਨੂੰ ਫੇਰ ਬੇਨਤੀ ਕੀਤੀ ਜਾਂਦੀ ਆ ਕਿ ਲੰਗਰ ਦੀ ਤਿਆਰੀ ਆ, ਬਿਲਕੁਲ ਸਾਰੇ ਵੀਰਾਂ ਨੇ ਲੰਗਰ ਛਕ ਕੇ ਜਾਣਾ, ਚਾਹ ਪਾਣੀ ਦਾ, ਰੋਟੀ ਪਾਣੀ ਦਾ ਲੰਗਰ ਤਿਆਰ ਕੀਤਾ ਹੋਇਆ।